ਹਾਂਜੀ, ਸਵਾਗਤ ਹੈ ਕਿਸਾਨ ਵੀਰ। ਇਸ ਵੀਡੀਓ 'ਚ ਆਪਾਂ ਤੁਹਾਡੇ ਲਈ ਇੱਕ ਟਰੈਕਟਰ ਤੇ ਦੋ ਟਰਾਲੇ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਬਾਈ ਜੀ ਟਰੈਕਟਰ ਬਾਰੇ। ਉਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਆਪਣੇ ਜਰੂਰ ਕਰ ਲਿਓ। 6280137325 ਮੇਰਾ ਮੋਬਾਈਲ ਨੰਬਰ ਆ, ਐਡ ਕਰਵਾਉਣ ਲਈ ਸੰਪਰਕ ਤੁਸੀਂ ਮੇਰੇ ਨਾਲ ਕਰ ਸਕਦੇ ਹੋਗੇ। ਟਰੈਕਟਰ ਵਾਲੇ ਵੀਰ ਦਾ ਮੋਬਾਈਲ ਨੰਬਰ ਹੈਗਾ ਬਾਈ ਜੀ 9417619364, ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। 2011 ਮਾਡਲ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਬਾਈ ਜੀ ਐਨ ਸਾਫ਼ ਕੰਡੀਸ਼ਨ ਆ, ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ। ਫਾਈਬਰ ਦੀ ਹੁੱਡ ਲੱਗੀ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ, ਪੂਰੇ ਵੱਡਾ ਬੰਪਰ ਲੱਗਿਆ ਹੋਇਆ ਹੈਗਾ। ਰੰਗ ਪੇਂਟ ਪੱਖੋਂ ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਬਾਈ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਸਾਈਡ ਗੇਅਰ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਆ। ਤੇ ਬਾਈ ਜੀ ਗੱਲ ਕਰੀਏ ਟਾਇਰਾਂ ਦੀ ਤਾਂ ਚਾਰੋਂ ਟਾਇਰ ਕੰਪਨੀ ਦੇ ਟਾਇਰ ਆ, 90 ਪੈਸੇ ਬਾਈ ਜੀ ਟਰੈਕਟਰ ਦੇ ਟਾਇਰ ਪਏ ਹੈਗੇ। ਤੁਸੀਂ ਬਾਕੀ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਬਾਈ ਜੀ। ਰੇਟ ਇਹਦਾ ਹੈਗਾ 3,75,000 ਰੁਪਏ ਟਰੈਕਟਰ ਦੀ ਡਿਮਾਂਡ ਆ ਬਾਈ ਜੀ, 3,75,000 ਰੁਪਈਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਤੁਹਾਡਾ ਕਰ ਦਿਆਂਗੇ ਬਾਈ ਜੀ। ਵੀਡੀਓ ਬਹੁਤ ਲੈ ਕੇ ਆਉਣੇ ਆ। ਅੱਗੇ ਆਪਾਂ ਗੱਲ ਕਰਦੇ ਹਾਂ ਟਰਾਲੇ ਬਾਰੇ ਬਾਈ ਜੀ। ਇਹ ਪਹਿਲਾਂ ਮੋਬਾਈਲ ਨੰਬਰ ਦੱਸਦੇ ਹਾਂ ਤੁਹਾਨੂੰ, 9876914913, 9876914913 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਹ ਵੀਰ ਬਾਈ ਜੀ ਬਿਲਕੁਲ ਨਵੇਂ ਟਰਾਲੇ ਤਿਆਰ ਕਰਦਾ ਹੈਗਾ, ਚੈੱਕ ਕਰ ਸਕਦੇ ਹੋ। ਹਜੇ ਟਰਾਲਾ ਤਿਆਰ ਹੋ ਰਿਹਾ ਹੈ। ਟਰਾਲਾ ਹੈਗਾ 21/7 ਦਾ ਬਾਈ ਜੀ। ਪੂਰਾ ਵਧੀਆ ਹੈਵੀ ਬੈੱਡ ਲਾ ਰਿਹਾ ਹੈਗਾ, ਸਾਰਾ ਟਰਾਲਾ ਤਿਆਰ ਕਰ ਰਿਹਾ ਵਿੱਚੋਂ, ਚੈੱਕ ਕਰ ਸਕਦੇ ਹੋ ਤੁਸੀਂ ਬਾਈ ਜੀ। ਬਾਈ ਜੀ, ਅਗਰ ਆਪਾਂ ਰੇਟ ਦੀ ਗੱਲ ਕਰੀਏ, ਵੀਰ ਨੇ ਬਹੁਤ ਜ਼ਿਆਦਾ ਘੱਟ ਰੇਟ ਰੱਖਿਆ ਗਿਆ ਟਰਾਲੇ ਦਾ, ਬਹੁਤ ਹੀ ਜ਼ਿਆਦਾ ਜਾਇਜ਼ ਰੇਟ ਆ। ਇੰਨੇ ਘੱਟ ਰੇਟ 'ਚ ਬਾਈ ਇੰਨਾ ਸਾਫ਼ ਟਰਾਲਾ, ਸੁਥਰਾ ਨਵਾਂ ਟਰਾਲਾ ਨਹੀਂ ਤੁਹਾਨੂੰ ਮਿਲਣਾ। ਤੇ ਟਰਾਲੇ ਦੀ ਡਿਮਾਂਡ ਹੈਗੀ ਸਿਰਫ ਹੀ 3,10,000 ਰੁਪਇਆ ਟਰਾਲੇ ਦੀ ਡਿਮਾਂਡ ਰੱਖਿਆ ਵੀਰ ਨੇ, ਸਿਰਫ 3,10,000 ਰੁਪਇਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਾਂਗੇ। ਟਾਇਰ ਵਗੈਰਾ ਟਰਾਲੇ ਦੇ ਲਾਉਣੇ ਆ। ਵੀਰ ਦਾ ਮੋਬਾਈਲ ਨੰਬਰ ਦੱਸਿਆ, ਉਸ ਨਾਲ ਸੰਪਰਕ ਕਰਕੇ ਪਤਾ ਕਰ ਸਕਦੇ ਹੋ। ਅੱਗੇ ਬਾਈ ਜੀ ਇੱਕ ਆਹ ਟਰਾਲਾ ਵਿਕਾਊ ਆ, ਵੀਰ ਦਾ ਮੋਬਾਈਲ ਨੰਬਰ ਹੈਗਾ 6234929412, 6234929412 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਹ ਟਰਾਲਾ ਹੈਗਾ ਬਾਈ ਜੀ 14/7 ਦਾ ਟਰਾਲਾ ਹੈਗਾ, ਰੰਗ ਪੇਂਟ ਪੂਰਾ ਵਧੀਆ ਹੋਇਆ ਵਾ, ਡਬਲ ਟਾਇਰੀ ਟਰਾਲਾ ਹੈਗਾ, ਚੈੱਕ ਕਰ ਸਕਦੇ ਹੋ ਬਾਈ ਜੀ। ਪਾਈਪਾਂ ਵਾਲਾ ਬੈੱਡ ਆ, ਸਮੇਤ ਜਾਲੀ ਆ, ਪੂਰਾ ਘੈਂਟ ਰੰਗ ਪੇਂਟ ਟਰਾਲੇ ਨੂੰ ਹੋਇਆ ਵਾ। ਸਾਰਾ ਟਰਾਲਾ ਹੀ ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਬਾਈ ਜੀ ਟਰਾਲਾ ਪਿਆ ਹੈਗਾ। ਕਿਤੇ ਕੋਈ ਮੰਨ ਲਓ ਬਾਈ ਨਹੀਂ ਹੈਗਾ, ਸਾਰਾ ਫਰਸ਼ ਵਾੜ ਵਗੈਰਾ ਬਿਲਕੁਲ ਵੇ ਦਾ ਹੈਗਾ। ਰੇਟ ਇਹਦਾ ਹੈਗਾ 2,20,000 ਰੁਪਇਆ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ। ਧੰਨਵਾਦ।